ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਜੀ, ਠੀਕ ਠਾਕ ਹੋ? ਵੀਰਪਾਲ ਕੌਰ ਬਰਨਾਲੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਖਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਐਵੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਅਰਜੁਨ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਬੋਲਤੇ ਆ ਤੁਹਾਡੇ ਨਾਮ। ਤੁਸੀਂ ਕਮੈਂਟ ਕਰਿਆ ਕਰੋ ਜੀ ਵੱਧ ਤੋਂ ਵੱਧ। ਤੇ ਇੱਕ ਅੱਜ ਆਪਾਂ ਬਹੁਤ ਵਧੀਆ ਨੁਸਖਾ ਹੈ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਬਹੁਤ ਹੀ ਜ਼ਿਆਦਾ ਕਾਰਗਰ ਆ, ਬਹੁਤ ਗਲੋ ਆਊਗਾ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਚਲੋ ਹਨਾ ਪ੍ਰੋਗਰਾਮ ਸ਼ੁਰੂ ਹੋ ਗਏ ਆ, ਵਧੀਆ ਮੌਸਮ ਵੀ ਸੋਹਣਾ ਹੋ ਗਿਆ ਹੁਣ। ਤੇ ਬਾਕੀ ਦੱਸਿਓ ਜੀ, ਦੀਵਾਲੀ ਸਾਰਿਆਂ ਦੀ ਵਧੀਆ ਰਹੀ, ਸੁੱਖ ਸਾਂਦ ਨਾਲ ਵਧੀਆ ਸਾਰਿਆਂ ਨੇ ਦੀਵਾਲੀ ਮਨਾਈ? ਤੇ ਚਲੋ ਹਰ ਕਿਸੇ ਵਾਸਤੇ ਹਨਾ ਖੁਸ਼ੀਆਂ ਦੇ ਤਿਉਹਾਰ ਆਉਣ ਹਮੇਸ਼ਾ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਤੇ ਅੱਜ ਆਪਾਂ ਬਹੁਤ ਵਧੀਆ ਇੱਕ ਬਣਾਉਣ ਲੱਗੇ ਆ ਨੁਸਖਾ, ਤੁਹਾਨੂੰ ਦੱਸ ਦਿੰਨੇ ਆਪਾਂ। ਬਹੁਤ ਵਧੀਆ ਗਲੋ ਆਊਗਾ ਤੇ ਭੈਣਾਂ ਨੂੰ ਫੇਸ਼ੀਅਲ ਕਰਾਉਣ ਦੀ ਵਿਆਹ ਸ਼ਾਦੀਆਂ ਜ਼ਰੂਰਤ ਨਹੀਂ ਪੈਣੀ ਬਿਲਕੁਲ ਵੀ। ਆ ਨਾ ਪੱਕਿਆ ਹੋਇਆ ਕੇਲਾ, ਬਿਲਕੁਲ ਹੀ ਪੱਕਿਆ ਹੋਇਆ ਇਹ, ਇੱਕਦਮ ਕੱਚਾ ਜਿਹਾ ਨਹੀਂ, ਆਪਾਂ ਕੇਲਾ ਪੱਕਿਆ ਪੱਕਿਆ ਹੋਵੇ। ਆਹ ਦੇਖੋ ਜੀ, ਥੋੜਾ ਜਿਹਾ ਹੀ ਆਪਾਂ ਨਾ, ਜਿਵੇਂ ਆਹ ਦੇਖੋ ਜੀ, ਇੰਨਾ ਕੁ ਟੁਕੜਾ ਹੀ ਪਾਉਣਾ ਆਪਾਂ। ਆਹ ਦੇਖੋ, ਇੱਕ ਆਪਾਂ ਟੁਕੜਾ ਕੱਟ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਹੋਵੇ ਪੂਰਾ ਪੱਕਿਆ ਹੋਇਆ, ਕੱਚਾ ਨਾ ਹੋਵੇ, ਮੈਸ਼ ਹੋ ਜਾਂਦਾ ਨਾ ਫਿਰ ਉਹ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਚੌਲਾਂ ਦਾ ਆਟਾ ਪਾਉਣਾ ਹੈ। ਤੇ ਚੌਲ ਜਿਹੜੇ ਹੁੰਦੇ ਬਹੁਤ ਵਧੀਆ ਏ, ਆਪਣੀ ਸਕਿਨ ਨੂੰ ਪੂਰਾ ਬ੍ਰਾਈਟ ਕਰ ਦਿੰਦਾ ਨਾ। ਚੌਲਾਂ ਦਾ ਆਟਾ ਜਿਹੜਾ ਹੁੰਦਾ ਉਸ ਤਰੀਕੇ ਦਾ ਹੁੰਦਾ ਇੱਕ ਬਹੁਤ ਜ਼ਿਆਦਾ ਚਿਹਰੇ ਤੇ ਬ੍ਰਾਈਟਨੈਸ ਆ ਜਾਂਦੀ ਹੈ। ਇਹਨੂੰ ਆਪਾਂ ਕੀ ਕਰਨਾ, ਚੰਗੀ ਤਰ੍ਹਾਂ ਮੈਸ਼ ਕਰਨਾ। ਫਿਰ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ, ਜੋ ਕਿ ਆਪਣੇ ਚਿਹਰੇ ਦੇ ਗਲੋ ਨੂੰ ਚਾਰ ਚੰਦ ਹੀ ਲਾ ਦੂਗਾ, ਚਮਕਣ ਲਾ ਦੂਗਾ ਆਪਣਾ ਚਿਹਰਾ ਕਿ ਇੰਨਾ ਜ਼ਿਆਦਾ। ਤੇ ਬਾਕੀ ਇਹ ਹੈਗਾ ਕਿ ਕਈ ਹੈ ਨਾ ਪੁੱਛਣਗੇ ਕਿ ਆਇਲੀ ਸਕਿਨ ਵਾਲੇ ਜਾਂ ਡਰਾਈ ਸਕਿਨ ਵਾਲੇ, ਤੁਸੀਂ ਕੋਈ ਵੀ ਲਗਾ ਸਕਦੇ ਹੋ, ਕਿਉਂਕਿ ਜਿਹੜੀਆਂ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਐਡ ਕੀਤੀਆਂ ਨਾ, ਉਹ ਦੋਨੋਂ ਚੀਜ਼ਾਂ ਤੁਸੀਂ ਕਿਸੇ ਵੀ ਸਕਿਨ ਕੋਈ ਵੀ ਹੋਵੇ, ਕਿਸੇ ਵੀ ਤਰ੍ਹਾਂ ਦੀ ਟੋਨ ਹੋਵੇ ਆਪਣੀ ਸਕਿਨ ਦੀ। ਹੁਣ ਆਪਾਂ ਪਾਉਣੀ ਇਹਦੇ ਵਿੱਚ ਕੌਫੀ, ਥੋੜ੍ਹੀ ਜਿਹੀ ਆਪਾਂ ਕੌਫੀ ਇੱਕ ਪਾਊਚ ਲਿਆ ਏ ਆਪਾਂ, ਤੇ ਇਹਦੇ ਵਿੱਚੋਂ ਆਪਾਂ ਇੱਕ ਆਹ ਪਾਊਚ ਇਹ ਦੇਖ ਲਓ, ਤੇ ਆਪਾਂ ਅੱਧਾ ਕੁ ਪਾਊਚ ਇਹਦੇ ਵਿੱਚ ਪਾ ਦੇਣਾ ਹੈ ਕੌਫੀ ਦਾ। ਤੇ ਕੌਫੀ ਆਪਣੀ ਸਕਿਨ ਵਾਸਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੈ, ਬਹੁਤ ਜ਼ਿਆਦਾ ਗਲੋ ਆਉਂਦਾ ਕੌਫੀ ਦੇ ਨਾਲ। ਤੇ ਜਿਹੜਾ ਬਨਾਨਾ ਹੈ, ਇਹ ਤੁਹਾਡਾ ਐਕਸਟਰਾ ਆਇਲ ਹੋਊਗਾ ਜਿਹੜਾ ਚਿਹਰੇ ਤੋਂ, ਉਹ ਚੱਕ ਦੂਗਾ ਤੇ ਇੱਕਦਮ ਤੁਹਾਡਾ ਚਿਹਰਾ ਜਿਹੜਾ ਸ਼ਾਈਨ ਕਰੂਗਾ, ਗਲੋ ਕਰੂਗਾ। ਕਈਆਂ ਦੇ ਹੁੰਦਾ ਨਾ ਬੜਾ ਜ਼ਿਆਦਾ ਫੇਸ ਤੇ ਆਇਲ ਆਇਲ ਆਈ ਜਾਂਦਾ, ਉਹ ਵਾਲਾ ਨਾ ਬਿਲਕੁਲ ਹੀ ਸਹੀ ਹੋ ਜਾਊਗਾ। ਤੇ ਇਹਨੂੰ ਆਪਾਂ ਕੀ ਕਰਨਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਇਸ ਕਰਕੇ ਕਿਹਾ ਸੀ ਤੁਹਾਨੂੰ ਵੀ ਪੂਰਾ ਪੱਕਿਆ ਹੋਵੇ ਬਨਾਨਾ। ਆਹ ਦੇਖੋ, ਇਸ ਤਰ੍ਹਾਂ ਦੀ ਪੇਸਟ ਬਣ ਜੂਗੀ, ਇਦਾਂ ਦਾ ਟੈਕਸਚਰ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਕੁਝ ਨਹੀਂ ਹੋਰ ਯੂਸ ਨਹੀਂ ਕਰਨਾ, ਕੱਲਾ ਪੱਕਿਆ ਹੋਇਆ ਬਨਾਨਾ ਤੇ ਆਪਾਂ ਉਹਨੂੰ ਹੀ ਚੰਗੀ ਤਰ੍ਹਾਂ ਇਦਾਂ ਮੈਸ਼ ਕਰ ਲਿਆ। ਠੀਕ ਹੈ ਜੀ, ਧਿਆਨ ਨਾਲ ਦੇਖ ਲਿਆ ਕਰੋ ਜੀ ਵੀਡੀਓ, ਫਿਰ ਤੁਸੀਂ ਕਹਿ ਦਿੰਦੇ ਆ ਕਿ ਨਹੀਂ ਦੀਦੀ ਕੀ ਪਾਇਆ ਸੀ ਉਹਦੇ ਵਿੱਚ, ਕਮੈਂਟ ਕਰ ਦਿਓ। ਤਾਂ ਵੈਸੇ ਆਪਾਂ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਦੱਸਦੇ ਆ, ਤੇ ਤੁਸੀਂ ਪੂਰੀ ਵੇਖਿਆ ਕਰੋ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਆਪਣੇ ਫੇਸ ਦੇ ਉੱਪਰ ਇਦਾਂ ਕਰਕੇ, ਤੇ ਤੁਸੀਂ ਲਗਾ ਕੇ ਦੇਖੋਗੇ ਨਾ, ਤੁਹਾਨੂੰ ਇਦਾਂ ਲੱਗੂਗਾ ਕਿ ਤੁਸੀਂ ਵਿਆਹ ਜਾਣ ਤੋਂ ਪਹਿਲਾਂ ਲਗਾ ਲਿਓ, ਤੇ ਫਿਰ ਤੁਸੀਂ ਕਹੋਗੇ ਕਿ ਇੰਨਾ ਵਧੀਆ ਚਮਕਣ ਲੱਗ ਗਿਆ ਫੇਸ। ਤੇ ਫਿਰ ਤੁਸੀਂ ਆਪਣਾ ਕੋਈ ਵੀ ਮੇਕਅਪ ਉੱਪਰ ਕਰਕੇ ਜਾਇਓ ਤੇ ਹਰ ਕੋਈ ਪੁੱਛੂਗਾ ਕਿ ਕੀ ਲਗਾਇਆ ਫੇਸ ਦੇ ਉੱਪਰ, ਤੁਹਾਡਾ ਫੇਸ ਚਮਕ ਰਿਹਾ ਹੈ। ਹੁਣ ਅੱਜ ਕੱਲ੍ਹ ਦੇ ਟਾਈਮ ਵਿੱਚ ਕੇਲੇ ਵਾਧੂ ਮਿਲੀ ਜਾਂਦੇ ਹਨ, ਤੇ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਚਾਹੀਦੇ। ਬਿਲਕੁਲ ਆਪਾਂ ਛੋਟਾ ਜਿਹਾ ਪੀਸ ਇੱਕ ਲਿਆ। ਤੇ ਤੁਹਾਡੇ ਝੁਰੜੀਆਂ ਵਗੈਰਾ ਜੋ ਵੀ ਆ, ਬਿਲਕੁਲ ਇੱਕਦਮ ਸਕਿਨ ਤੁਹਾਡੀ ਕਲੀਨ। ਮੈਂ ਨਹੀਂ ਵੀ ਕਾਫੀ ਪ੍ਰੋਬਲਮਾਂ ਜਿਹੜੀਆਂ ਤੁਹਾਡੇ ਚਿਹਰੇ ਦੀਆਂ ਇਹਦੇ ਨਾਲ ਖਤਮ ਹੋ ਜਾਣਗੀਆਂ। ਬਹੁਤ ਵਧੀਆ ਚੀਜ਼ ਆ।
ਇਹਨੂੰ ਚੰਗੀ ਤਰ੍ਹਾਂ ਆਪਾਂ ਲਗਾ ਲੈਣਾ ਹੈ। ਇਹਨੂੰ ਲਗਾ ਕੇ ਤੇ ਫਿਰ ਆਪਾਂ ਇਹਨੂੰ 10-15 ਮਿੰਟ ਆਪਣੇ ਫੇਸ ਦੇ ਉੱਪਰ ਰੱਖਣਾ ਹੈ ਇਦਾਂ ਹੀ ਲਗਾ ਕੇ, ਤੇ ਬਹੁਤ ਜ਼ਿਆਦਾ ਵਧੀਆ। ਫਿਰ ਤੁਸੀਂ ਇਹਨੂੰ ਜਦੋਂ ਉਤਾਰ ਕੇ ਤੁਸੀਂ ਫੇਸ ਦੇਖੋਗੇ, ਤੁਹਾਨੂੰ ਐਂ ਲੱਗੂਗਾ ਕਿ ਇੰਨਾ ਜ਼ਿਆਦਾ ਵਧੀਆ ਗਲੋ ਆ ਗਿਆ, ਇੰਨਾ ਸੋਹਣਾ ਚਿਹਰਾ ਹੋ ਗਿਆ। ਤੇ ਤੁਸੀਂ ਜਦੋਂ ਵੀ ਕਿਤੇ ਵੀ ਜਾਣਾ ਹੈ, ਤੁਸੀਂ ਜ਼ਰੂਰ ਬਣਾ ਕੇ ਲਗਾ ਲਿਓ। ਚੌਲਾਂ ਦਾ ਆਟਾ ਤੁਸੀਂ ਘਰੇ ਤਿਆਰ ਕਰ ਸਕਦੇ ਹੋ ਨਾ। ਚੌਲ, ਇੱਕ ਕੌਲੀ ਚੌਲਾਂ ਦੀ ਲੈ ਲਿਓ ਛੋਟੀ, ਤੇ ਉਹਨੂੰ ਤੁਸੀਂ ਧੋ ਕੇ ਸੁਕਾ ਕੇ ਤੇ ਉਹਦਾ ਪਾਊਡਰ ਬਣਾ ਕੇ ਰੱਖ ਲਿਓ। ਬਹੁਤ ਕੰਮ ਆਉਂਦਾ ਏ, ਕਿਉਂਕਿ ਚੌਲਾਂ ਦਾ ਆਟਾ ਹੈ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ। ਉਹ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਐਲੋਵੀਰਾ ਵਿੱਚ ਪਾ ਕੇ ਚੌਲਾਂ ਦਾ ਆਟਾ, ਥੋੜ੍ਹਾ ਜਿਹਾ ਵੇਸਣ ਮਿਕਸ ਕਰਕੇ ਚੌਲਾਂ ਦੇ ਆਟੇ ਵਿੱਚ ਦਹੀਂ ਪਾ ਲਿਓ ਥੋੜ੍ਹਾ ਜਿਹਾ। ਬੜੇ ਤਰ੍ਹਾਂ ਦੇ ਪੈਕ ਬਣਦੇ ਆ। ਚੌਲਾਂ ਦਾ ਆਟਾ ਜਿਹੜਾ ਆਪਣੇ ਮਤਲਬ ਸਕਿਨ ਨੂੰ ਇੰਨਾ ਜ਼ਿਆਦਾ ਨਿਖਾਰਦਾ ਨਾ, ਬਹੁਤ ਜ਼ਿਆਦਾ ਨਿਖਾਰ ਦਿੰਦਾ ਹੈ। ਤੇ ਜ਼ਰੂਰ ਤੁਸੀਂ ਬਣਾ ਕੇ ਲਗਾ ਲਿਆ ਕਰੋ, ਕੁਛ ਨਾ ਕੁਛ ਪੈਕ ਵਗੈਰਾ ਨਾ ਜ਼ਰੂਰ ਲਗਾਇਆ ਕਰੋ, ਜੇ ਤੁਸੀਂ ਆਪਣੀ ਸਕਿਨ ਨੂੰ ਹੈਲਦੀ ਰੱਖਣਾ ਚਾਹੁੰਦੇ ਹੋ। ਕਈ ਭੈਣਾਂ ਨੂੰ ਇਹ ਹੁੰਦਾ ਕਿ ਕੇਅਰ ਨਹੀਂ ਕਰਦੀਆਂ। ਇੱਕ ਦਿਨ ਨਾ ਮੈਂ ਦੇਖੀ ਜਾਵਾਂ ਸੋਸ਼ਲ ਮੀਡੀਆ ਤੇ ਹੀ ਫੋਟੋ ਲੱਗੀ ਹੋਈ, ਇੱਕ ਤਾਂ ਆਪਣੇ ਜਿਵੇਂ ਆਪਾਂ ਕਹਿੰਦੇ ਪਿੰਡਾਂ ਦੀ ਲੇਡੀਜ਼ 52 ਸਾਲ ਦੀ, 52 ਸਾਲ ਦੀ, ਤੇ ਇੱਕ ਹੀਰੋਇਨ ਦੀ ਫੋਟੋ ਲੱਗੀ ਨਾਲ 52 ਸਾਲ ਦੀ ਏਜ, ਸ਼ਾਇਦ ਸ਼ਿਲਪਾ ਸ਼ੈਟੀ ਦੀ ਲੱਗੀ ਸੀਗੀ, ਸ਼ਿਲਪਾ ਸ਼ੈਟੀ ਤੇ ਇੱਕ ਹੋਰ ਨਾਲ ਲਾਈ ਹੋਈ, ਤੇ ਉਹ ਦੱਸੀ ਜਾਣ ਵੀ ਲਿਖਿਆ ਉਹਦੇ ਤੇ, ਕਹਿੰਦੇ ਵੀ ਆਹ ਆਪਣੇ ਪਿੰਡ ਦੀ ਲੇਡੀਜ਼ ਆ 52 ਸਾਲ ਦੀ, ਐਂ ਲੱਗੇ ਵੀ ਬੁੱਢੀ ਜਿਵੇਂ ਔਰਤ ਹੋ ਗਈ ਹੈ ਹਨਾ। ਤੇ ਜੇ ਸ਼ਿਲਪਾ ਸ਼ੈਟੀ ਵੱਲੀ ਦੇਖੀਏ ਤੇ ਉਹ ਐਂ ਲੱਗਦੀ ਆ ਵੀ ਪੂਰੀ ਯੰਗ ਵਧੀਆ। ਤੇ ਦੇਖੋ ਉਹ ਆਪਣੀ ਸਕਿਨ ਦੀ ਹੈ ਨਾ ਕੇਅਰ ਬਹੁਤ ਕਰਦੇ ਆ, ਜਿਹੜੇ ਫਿਲਮ ਸਟਾਰ ਹੋ ਗਏ ਬਹੁਤ ਜ਼ਿਆਦਾ ਕੇਅਰ ਕਰਦੇ ਆ। ਤੇ ਉਹ ਦੇਖ ਲਓ, ਆਪਾਂ ਐਂ ਕਹਿ ਦਿੰਦੇ ਵੀ ਹਾਏ ਅਸੀਂ ਛੋਟੇ ਛੋਟੇ ਸੀਗੇ ਜਦੋਂ ਦੇ ਅਸੀਂ ਇਹਨਾਂ ਨੂੰ ਦੇਖਦੇ ਆ, ਆਪਾਂ ਕਿਹੋ ਜਿਹੇ ਹੋ ਗਏ, ਉਹ ਉਹੋ ਜਿਹੇ ਦੇ ਉਹੋ ਜਿਹੇ ਪਏ ਆ। ਤੇ ਉਹ ਮੇਨ ਗੱਲ ਆ ਜਾਂਦੀ ਕੇਅਰ ਤੇ। ਕੁਛ ਕੁ ਲੋਕ ਜਿਹੜੇ ਆ ਭੈਣਾਂ ਕਰਦੀਆਂ ਕੇਅਰ, ਉਹ ਹੁਣ ਵੀ ਆਪਣੇ ਪਿੰਡਾਂ ਦੇ ਵਿੱਚ ਵੀ ਹੁੰਦੀਆਂ, ਸ਼ਹਿਰਾਂ ਦੇ ਵਿੱਚ, ਕਿ ਬਹੁਤ ਕੇਅਰ ਕਰਦੀਆਂ, ਉਹਨਾਂ ਦੀ ਸਕਿਨ ਬਹੁਤ ਹੈਲਦੀ ਹੁੰਦੀ ਹੈ, ਉਹ ਹਮੇਸ਼ਾ ਐਂ ਵਧੀਆ ਯੰਗ ਹੀ ਦਿਸਦੀਆਂ ਹਮੇਸ਼ਾ ਹੀ। ਤੇ ਜਿਹੜੀਆਂ ਭੈਣਾਂ ਛੱਡ ਦਿੰਦੀਆਂ ਵੀ ਛੱਡ ਖਹਿੜਾ, ਮੈਨੂੰ ਹੁਣ ਕੀ ਹੋ ਗਿਆ, ਬਸ ਮੈਰਿਜ ਹੋ ਗਈ, ਬੱਚੇ ਹੋ ਗਏ ਆ, ਕਈ ਭੈਣਾਂ ਦੀ ਥਿੰਕਿੰਗ ਇਦਾਂ ਦੀ ਹੁੰਦੀ ਹੈ ਕਿ ਬਸ ਛੱਡ ਖਹਿੜਾ, ਹੁਣ ਕੀ ਆ। ਪਰ ਨਹੀਂ ਜੀ, ਤੁਸੀਂ ਹਮੇਸ਼ਾ ਸੋਹਣੇ ਲੱਗੋ। ਇਹ ਥੋੜਾ ਹੋ ਗਿਆ ਵੀ ਮੈਰਿਜ ਹੋ ਗਈ, ਬੱਚੇ ਹੋ ਗਏ, ਤੁਹਾਡੀ ਆਪਣੀ ਜ਼ਿੰਦਗੀ ਖਤਮ ਹੋ ਗਈ ਹੈ ਨਾ। ਤੁਸੀਂ ਹਮੇਸ਼ਾ ਸੋਹਣੇ ਲੱਗੋ, ਵਧੀਆ ਆਪਣੇ ਸਕਿਨ ਨੂੰ ਹੈਲਦੀ ਰੱਖੋ। ਇਦਾਂ ਦੇ ਛੋਟੇ ਛੋਟੇ ਕੰਮ ਕਰਾਂਗੇ ਆਪਾਂ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਆਪਣੀ ਸਕਿਨ ਬਿਲਕੁਲ ਖਰਾਬ ਨਹੀਂ ਹੋਊਗੀ ਤੇ ਬਹੁਤ ਵਧੀਆ ਸਕਿਨ ਰਹਿੰਦੀ ਆਪਣੀ ਹਮੇਸ਼ਾ ਹੀ। ਤੇ ਤੁਸੀਂ ਜ਼ਰੂਰ ਇਦਾਂ ਦੇ ਛੋਟੇ ਛੋਟੇ ਕੰਮ ਕਰਿਆ ਕਰੋ। ਤੇ ਜਿਹੜੀਆਂ ਭੈਣਾਂ ਮੈਨੂੰ ਵੀਡੀਓ ਦੇਖਦੀਆਂ, ਇੱਕ ਭੈਣ ਨੇ ਮੈਨੂੰ ਹੋਰ ਪਬਜੀ ਬੈਨ ਵਾਲੇ ਉਹ ਭੈਣ ਮੇਰੇ ਨਾਲ ਫੋਨ ਤੇ ਗੱਲ ਕਰਦੇ ਆ ਤੇ ਮੈਨੂੰ ਦੱਸਣ ਲੱਗ ਗਏ, ਕਹਿੰਦੇ ਮੈਂ ਤਾਂ ਆਪ ਦੀਦੀ ਕਦੇ ਕੁਛ ਬਣਾ ਕੇ ਲਾ ਲਿਆ, ਕਦੇ ਕੁਛ ਲਾ ਲਿਆ, ਮੇਰਾ ਤਾਂ ਅੱਡ ਅੱਡ ਕਹਿੰਦੇ ਕੌਲੀਆਂ ਦੇ ਵਿੱਚ ਸਮਾਨ ਪਿਆ ਹੀ ਰਹਿੰਦਾ ਏ। ਮੈਂ ਕਿਹਾ ਫਿਰ ਸੇਮ ਮੈਨੂੰ ਵੀ ਇਦਾਂ ਸ਼ੌਂਕ ਹੈਗਾ ਕਿ ਚਲੋ ਕਦੇ ਕੁਛ ਲਗਾ ਲਓ, ਕਦੇ ਕੁਛ ਲਗਾ ਲਓ, ਵੀ ਆਪਾਂ ਵਧੀਆ ਹੈਲਦੀ ਸਕਿਨ ਆਪਦੀ ਰੱਖੀਏ, ਸੋਹਣੇ ਲੱਗੀਏ, ਹਨਾ। ਤੇ ਆਪਾਂ ਕਿਹੜਾ ਕਿ ਵੀ ਪੈਸਾ ਨਹੀਂ ਜ਼ਿਆਦਾ ਵੇਸਟ ਕਰਨਾ, ਆਪਾਂ ਹਮੇਸ਼ਾ ਜਿਹੜੀਆਂ ਨਾਰਮਲ ਘਰੇਲੂ ਜਿਹੀਆਂ ਚੀਜ਼ਾਂ ਆਪਣੇ ਘਰੇ ਆਉਂਦੀਆਂ, ਆਪਾਂ ਉਹੀ ਯੂਜ਼ ਕਰਦੇ ਹਾਂ। ਤੇ ਉਹਦੇ ਨਾਲ ਕੋਈ ਇਦਾਂ ਨਹੀਂ ਹੁੰਦਾ ਕਿ ਚਲੋ ਆਪਾਂ ਘਰੇ ਲੈ ਕੇ ਆਉਣੇ ਆ। ਕੇਲੇ ਅੱਜ ਕੱਲ੍ਹ ਆਮ ਹੀ ਆਈ ਜਾਂਦੇ ਹਨਾ, ਕੋਈ ਰਿਸ਼ਤੇਦਾਰ ਆ ਗਿਆ ਉਹ ਲੈ ਆਇਆ, ਖੁਦ ਬਾਜ਼ਾਰ ਗਏ ਉੱਥੋਂ ਲੈ ਆਏ। ਤੇ ਥੋੜ੍ਹਾ ਜਿਹਾ ਆਪਾਂ ਨੂੰ ਚਾਹੀਦਾ ਹੈ ਪੀਸ, ਇੰਨਾ ਕੁ ਟੁਕੜਾ ਤੇ ਪੱਕਿਆ ਹੋਇਆ ਕੇਲਾ ਤੁਸੀਂ ਵਿੱਚ ਇਹਦੇ ਮਿਕਸ ਕਰਕੇ ਤੇ ਆਪਣੇ ਚਿਹਰੇ ਤੇ ਲਗਾਇਓ ਤੇ ਫਿਰ ਤੁਸੀਂ ਦੇਖਿਓ ਵੀ ਇੰਨਾ ਵਧੀਆ ਰਿਜ਼ਲਟ ਆ ਨਾ ਕਿ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਹੁਤ ਸੋਹਣਾ ਰਿਜ਼ਲਟ ਆ ਗਿਆ। ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ। ਵਾਸ਼ ਕਰ ਗਈ ਫੇਸ 10-15 ਮਿੰਟਾਂ ਬਾਅਦ, 10-15 ਮਿੰਟ ਤੁਸੀਂ ਲਗਾ ਕੇ ਜ਼ਰੂਰ ਰੱਖਣਾ ਹੈ ਤੇ ਫਿਰ ਤੁਸੀਂ ਵਾਸ਼ ਕਰਨਾ ਤੇ ਫਿਰ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਗਲੋ ਆ ਜਾਊਗਾ। ਤੇ ਜਦੋਂ ਤੁਸੀਂ ਇਹਨੂੰ ਵਾਸ਼ ਕਰਨਾ, ਉਦੋਂ ਤੁਸੀਂ ਕੀ ਕਰਨਾ, ਇਹਨੂੰ ਥੋੜਾ ਥੋੜਾ ਇਦਾਂ ਨਾ ਇਦਾਂ ਮਸਲ ਮਸਲ ਕੇ, ਬਾਹਲਾ ਹਾਰਡਲੀ ਨਹੀਂ ਮਸਲਣਾ, ਬਸ ਨਾਰਮਲ ਜਿਵੇਂ ਆਪਾਂ ਕਹਿੰਦੇ ਆ ਨਾਰਮਲ ਜਿਹਾ ਥੋੜਾ ਥੋੜਾ ਇਦਾਂ ਮਸਾਜ ਦੇਣੀ ਹੈ ਫੇਸ ਨੂੰ ਤੇ ਫਿਰ ਤੁਸੀਂ ਆਪਣਾ ਫੇਸ ਧੋ ਦੇਣਾ ਹੈ। ਤੇ ਠੀਕ ਹੈ ਜੀ, ਆਪਾਂ ਧੋ ਕੇ ਫੇਸ ਮਿਲਦੇ ਹਾਂ ਤੁਹਾਨੂੰ ਫਿਰ। ਤੇ ਹਾਂਜੀ, ਆਪਾਂ ਵਾਸ਼ ਕਰੇ ਆ ਫੇਸ ਨੂੰ ਤੇ ਇੰਨਾ ਵਧੀਆ ਗਲੋ ਆਇਆ ਨਾ। ਤੇ ਜਦੋਂ ਤੁਸੀਂ ਵਾਸ਼ ਕਰੋਗੇ ਨਾ, ਤੁਹਾਨੂੰ ਆਪਣੇ ਆਪ ਨੂੰ ਲੱਗੂਗਾ ਕਿ ਮੇਰੀ ਤਾਂ ਸਕਿਨ ਨਾ ਜਿਵੇਂ ਆਪਾਂ ਕਹਿੰਦੇ ਯੰਗ ਜਿਹੀ ਦਿਸਣ ਲੱਗ ਗਈ ਆ, ਕਿ ਬਹੁਤ ਵਧੀਆ ਇਦਾਂ ਨਾ ਵੀ ਬਹੁਤ ਸੋਹਣੀ ਜਿਹੀ ਲੱਗਦੀ ਆ, ਕਿ ਇਦਾਂ ਹੋ ਰਿਹਾ ਵੀ ਹਾਏ ਮੈਂ ਤਾਂ ਛੋਟੀ ਜਿਹੀ ਦਿਸਣ ਲੱਗ ਗਈ ਆਪਦੀ ਉਮਰ ਤੋਂ ਨਾ ਘੱਟ। ਜੋ ਫਸਟ ਟਾਈਮ ਵੀ ਤੁਸੀਂ ਲਾਓਗੇ, ਤੁਹਾਨੂੰ ਐਂ ਲੱਗੂਗਾ ਵੀ ਹਾਏ ਬਹੁਤ ਸੋਹਣਾ ਜਿਹਾ ਲੱਗ ਰਿਹਾ ਚਿਹਰਾ, ਤੇ ਜਿਵੇਂ ਪਹਿਲਾਂ ਜਿਵੇਂ ਆਪਾਂ ਕਹਿੰਦੇ ਜਵਾਨੀ ਵਾਲੀ ਲੁੱਕ ਹੀ ਲੱਗਦੀ ਆ ਤੇ ਬਹੁਤ ਵਧੀਆ ਗਲੋ ਆ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਤੇ ਫਿਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਰਿਜ਼ਲਟ ਕਿਵੇਂ ਦਾ ਰਿਹਾ। ਤੇ ਬਹੁਤ ਵਧੀਆ ਹੈ, ਤੁਸੀਂ ਬੇਝਿਜਕ ਆਂਹਦੇ ਨੇ ਫਿਕਰੀ ਨਾਲ ਲਗਾ ਕੇ ਦੇਖਿਓ ਇੱਕ ਵਾਰੀ ਜ਼ਰੂਰ ਤੇ ਬਹੁਤ ਸੋਹਣਾ ਗਲੋ ਆਉਂਦਾ ਇੱਕਦਮ, ਇੰਨਾ ਸੋਹਣਾ ਜਿਹਾ ਫੇਸ ਹੋ ਗਿਆ ਨਾ, ਮੈਨੂੰ ਐਂ ਜਿਹਾ ਲੱਗੀ ਜਾਂਦਾ ਵੀ ਮੈਂ ਤਾਂ ਕੋਈ ਨਾ ਜਿਵੇਂ ਇੱਕ ਯੰਗ ਜਿਹਾ ਜਿਵੇਂ ਫੇਸ ਮੇਰਾ ਉਹ ਮੈਨੂੰ ਦਿਸਣ ਲੱਗ ਗਿਆ, ਕਾਫੀ 10 ਸਾਲ ਪਹਿਲਾਂ ਦਾ ਹੁੰਦਾ ਸੀ ਜਿਵੇਂ, ਤੇ ਉਦਾਂ ਦਿਸਦਾ ਏ, ਬਹੁਤ ਸੋਹਣਾ ਲੱਗਦਾ ਏ। ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਤੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਕਿਵੇਂ ਰਿਹਾ ਰਿਜ਼ਲਟ। 100% ਰਿਜ਼ਲਟ ਤੁਹਾਨੂੰ ਵਧੀਆ ਆਊਗਾ, ਜ਼ਰੂਰ ਬਣਾ ਕੇ ਲਗਾ ਲਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼ ਵੱਧ ਤੋਂ ਵੱਧ। ਤੇ ਜਿਹੜੇ ਭੈਣ ਭਾਈ ਸ਼ੇਅਰ ਕਰਦੇ ਆ ਨਾ, ਆਪਾਂ ਨੂੰ ਕਈ ਭੈਣਾਂ ਦਾ ਆਉਂਦਾ ਹੈ ਮੈਸੇਜ ਕਿ ਭੈਣੇ ਅਸੀਂ ਤੁਹਾਡੀ ਵੀਡੀਓ ਬਹੁਤ ਸ਼ੇਅਰ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲੋਂ ਧੰਨਵਾਦ ਜੀ।
ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਆਪਾਂ ਕਿ ਚਲੋ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ। ਦੇਖੋ ਜੀ, ਸ਼ੇਅਰ ਕਰਨ ਦਾ, ਸਬਸਕ੍ਰਾਈਬ ਕਰਨ ਦਾ, ਲਾਈਕ ਕਰਨ ਦਾ ਕੋਈ ਪੈਸਾ ਤੁਹਾਡਾ ਨਹੀਂ ਖਰਚ ਹੋਊਗਾ, ਉਹ ਸਾਰਾ ਕੁਝ ਫ੍ਰੀ ਹੁੰਦਾ ਹੈ। ਤੇ ਪਲੀਜ਼ ਤੁਸੀਂ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਰਿਕਵੈਸਟ ਆ। ਤੁਸੀਂ ਇੱਥੋਂ ਤੱਕ ਲੈ ਕੇ ਆਏ ਹੋ ਤੇ ਅੱਗੇ ਵੀ ਆਪਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਅੱਗੇ ਤੱਕ ਵੀ ਸਪੋਰਟ ਕਰੋਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਧੰਨਵਾਦ।